ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਮਨਿੰਦਰ ਕੌਰ ਬੇਦੀ ਦੁਆਰਾ ਲਿਖੀ ਗਈ ਕਹਾਣੀ ਜਿਉਂਣ ਦਾ ਹੱਕ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਕਾਹਲੀ ਕਾਹਲੀ ਆਪਣੇ ਖੇਤ ਵੱਲ ਪੈਰ ਵਧਾਉਂਦੇ ਹਰਭਜਨ ਸਿੰਘ ਦੇ ਪੈਰ ਖੇਤੀ ਵੱਟ ਤੇ ਉਦਾਸ ਬੈਠੇ ਜੰਗੀਰ ਸਿੰਘ ਨੂੰ ਦੇਖ ਇੱਕਦਮ ਰੁਕੇ। ਪਚਵੰਜਾ ਕੁ ਵਰ੍ਹਿਆਂ ਨੂੰ ਢੁੱਕੇ ਹਰਭਜਨ ਤੇ ਜਗੀਰ ਦੋਵੇਂ ਬਚਪਨ ਦੇ ਪੱਕੇ ਸਾਥੀ ਸਨ। ਦੋਵਾਂ ਦੀ ਮਿੱਤਰਤਾ ਦੀਆਂ ਮਿਸਾਲਾਂ ਪੂਰੇ ਪਿੰਡ ਵਿੱਚ ਤਾਂ ਕਿ ਨਾਲ ਦੇ ਪਿੰਡਾਂ ਦੇ ਲੋਕ ਵੀ ਦਿੰਦੇ ਹੋਏ ਆਪਣੇ ਬੱਚਿਆਂ ਨੂੰ ਆਖਦੇ ਸਨ ਕਿ ਦੋਸਤੀ ਹੋਵੇ ਤਾਂ ਭਜਨੇ ਤੇ ਜੰਗੀਰੇ ਵਰਗੀ। ਦੋਵੇਂ ਇੱਕ ਦੂਜੇ ਦੇ ਸਾਹ ਵਿੱਚ ਸਾਹ ਲੈਂਦੇ ਨੇ। ਪਰ ਹੁਣ ਕਈ ਦਿਨਾਂ ਤੋਂ ਭਜਨ ਸਿੰਘ ਨੂੰ ਖੇਤ ਜਾਂਦੇ ਹੋਏ ਜੰਗੀਰ ਸਿੰਘ ਖੇਤੀ ਵੱਟ ਤੇ ਉਦਾਸ ਬੈਠਾ ਹੀ ਮਿਲਦਾ ਸੀ। ਉਸਨੇ ਕਈ ਵਾਰ ਜੰਗੀਰ ਸਿੰਘ ਤੋਂ ਉਸ ਦੀ ਉਦਾਸੀ ਦੀ ਵਜ੍ਹਾ ਵੀ ਪੁੱਛੀ ਸੀ, ਪਰ ਜੰਗੀਰ ਸਿੰਘ ਹਰ ਵਾਰ ਉਸ ਨੂੰ ਕੁਝ ਨਾ ਕੁਝ ਬਹਾਨਾ ਜਿਹਾ ਬਣਾ ਕੇ ਆਖਦਾ, ਕੁਝ ਨਹੀਂ ਯਾਰ, ਮੈਂ ਤਾਂ ਐਵੇਂ ਹੀ ਬੈਠਾ ਆਂ, ਤੈਨੂੰ ਤਾਂ ਮੇਰੀ ਬਾਹਲੀ ਫਿਕਰ ਹੋਣ ਲੱਗ ਜਾਂਦੀ ਏ। ਉੱਪਰੋਂ ਉੱਪਰੋਂ ਹਰਭਜਨ ਸਿੰਘ ਭਾਵੇਂ ਜਗੀਰ ਸਿੰਘ ਦਾ ਆਖਾ ਮੰਨ ਲੈਂਦਾ ਕਿ ਉਹ ਠੀਕ ਆ, ਪਰ ਉਸ ਦਾ ਮਨ ਨਹੀਂ ਸੀ ਮੰਨਦਾ। ਉਸ ਨੂੰ ਲੱਗਦਾ ਕਿ ਜੰਗੀਰ ਉਸ ਤੋਂ ਕੁਝ ਛੁਪਾ ਰਿਹਾ ਹੈ, ਜਿਸ ਕਾਰਨ ਹਰਭਜਨ ਸਿੰਘ ਨੂੰ ਆਪਣੇ ਦੋਸਤ ਜੰਗੀਰ ਦੀ ਕਾਫੀ ਫਿਕਰ ਹੋਣ ਲੱਗ ਪਈ ਸੀ। ਭਜਨ ਸਿੰਘ ਨੇ ਸੋਚਿਆ, ਇਸ ਨੇ ਆਪ ਤਾਂ ਕੁਝ ਦੱਸਣਾ ਨਹੀਂ, ਮੈਂ ਘਰੇ ਜਾ ਕੇ ਭਾਬੀ ਤੋਂ ਹੀ ਪੁੱਛਦਾ ਆਂ, ਆਖਿਰ ਕੀ ਗੱਲ ਆ ਕਿ ਜੰਗੀਰ ਸਿੰਘ ਇੰਨਾ ਉਦਾਸ ਰਹਿਣ ਲੱਗ ਪਿਆ। ਖੇਤ ਤੋਂ ਘਰੇ ਮੁੜ ਭਜਨ ਸਿੰਘ ਨੇ ਮੂੰਹ ਹੱਥ ਧੋਤਾ ਤੇ ਕੱਪੜੇ ਬਦਲ ਕੇ ਜੰਗੀਰ ਸਿੰਘ ਦੇ ਘਰ ਵੱਲ ਚਲਾ ਗਿਆ। ਉਸ ਨੂੰ ਪਤਾ ਸੀ ਕਿ ਜੰਗੀਰ ਅਜੇ ਖੇਤ ਹੀ ਹੋਵੇਗਾ, ਇਸ ਲਈ ਭਾਬੀ ਨਾਲ ਗੱਲ ਕਰਨੀ ਸੌਖੀ ਹੋ ਜਾਵੇਗੀ। ਜੇ ਕਿਤੇ ਜੰਗੀਰ ਘਰੇ ਹੁੰਦਾ ਤਾਂ ਫਿਰ ਉਸਨੇ ਇਹੀ ਆਖਣਾ ਸੀ, ਮੈਂ ਠੀਕ ਹਾਂ, ਤੂੰ ਹੀ ਮੇਰੀ ਫਿਕਰ ਕਰੀ ਜਾਣਾ। ਭਜਨ ਸਿੰਘ ਨੇ ਬੁੜਬੁੜਾਉਂਦੇ ਹੋਏ ਆਪਣੇ ਆਪ ਨੂੰ ਆਖਿਆ, ਭਲਾ ਜੇ ਕੋਈ ਪੁੱਛਣ ਵਾਲਾ ਹੋਵੇ ਮੈਂ ਮੂਰਖ ਦਿੰਦਾ ਨਾ, ਮੈਨੂੰ ਪਤਾ ਨਹੀਂ ਲੱਗਦਾ ਕੁਝ ਕਿ ਅੱਜ ਕੱਲ੍ਹ ਜੰਗੀਰ ਕਿੰਨਾ ਉਦਾਸ ਰਹਿਣ ਲੱਗ ਪਿਆ। ਮੈਨੂੰ ਤਾਂ ਇਉਂ ਲੱਗਦਾ ਕੋਈ ਡਾਢਾ ਦੁੱਖ ਆ ਜੋ ਇਕੱਲਾ ਅੰਦਰ ਹੀ ਅੰਦਰ ਸਰੀ ਜਾਂਦਾ, ਕਿਸੇ ਨਾਲ ਸਾਂਝ ਨਹੀਂ ਪਾਉਂਦਾ। ਪਰ ਮੈਂ ਹੈਰਾਨ ਆ, ਅੱਗੇ ਇਸ ਨੇ ਮੈਥੋਂ ਕਦੇ ਓਹਲਾ ਨਹੀਂ ਸੀ ਰੱਖਿਆ, ਚਾਹੇ ਜਿੱਡੀ ਵੱਡੀ ਮਰਜ਼ੀ ਗੱਲ ਹੋਵੇ ਮੈਨੂੰ ਜ਼ਰੂਰ ਦੱਸਦਾ ਸੀ, ਪਰ ਇਸ ਵਾਰ ਪਤਾ ਨਹੀਂ ਇਸ ਨੂੰ ਕੀ ਹੋ ਗਿਆ ਆ। ਗੇਟ ਤੋਂ ਆਵਾਜ਼ ਆਉਂਦੇ ਸੁਣ ਬੰਦ ਕੌਰ ਬਾਹਰ ਆਈ ਤੇ ਭਜਨ ਸਿੰਘ ਨੂੰ ਗੇਟ ਅੱਗੇ ਖੜਿਆ ਵੇਖ ਆਖਣ ਲੱਗੀ, ਬਾਈ ਇਹ ਤਾਂ ਘਰੇ ਨਹੀਂ, ਖੇਤ ਗਏ ਨੇ। ਅੱਗੋਂ ਭਜਨ ਸਿੰਘ ਬੋਲਿਆ, ਭਾਬੀ ਮੈਨੂੰ ਪਤਾ, ਪਰ ਮੈਂ ਤਾਂ ਤੇਰੇ ਕੋਲ ਆਇਆ, ਕੁਝ ਜ਼ਰੂਰੀ ਗੱਲ ਕਰਨੀ ਸੀ।
ਭਜਨ ਸਿੰਘ ਦੀ ਗੱਲ ਸੁਣ ਬੰਤ ਕੌਰ ਨੇ ਭਜਨ ਸਿੰਘ ਨੂੰ ਅੰਦਰ ਬੁਲਾ ਲਿਆ। ਭਜਨ ਸਿੰਘ ਕਮਰੇ 'ਚ ਆ ਕੇ ਕੁਰਸੀ ਤੇ ਬੈਠ ਗਿਆ ਤੇ ਬੰਤ ਕੌਰ ਕਮਰੇ 'ਚ ਡਾਹੀ ਮੰਜੇ ਤੇ ਬਹਿ ਆਖਣ ਲੱਗੀ, ਹਾਂ ਬਈ, ਕੀ ਗੱਲ ਆ? ਘਰੇ ਤਾਂ ਸਭ ਸੁੱਖ ਸਾਂਦ ਆ। ਬੰਤ ਕੌਰ ਜਾਣਦੀ ਸੀ ਹਰਭਜਨ ਸਿੰਘ ਨੇ ਵਿਆਹ ਨਹੀਂ ਸੀ ਕਰਵਾਇਆ ਤੇ ਆਪਣੇ ਭਰਾ ਦੇ ਬੱਚਿਆਂ ਕੋਲ ਹੀ ਰਹਿੰਦਾ ਸੀ। ਜ਼ਮੀਨ ਤਾਂ ਉਸਦੇ ਹਿੱਸੇ ਦੀ ਭਰਾ ਦੇ ਬੱਚੇ ਚੰਗੀ ਤਰ੍ਹਾਂ ਸਾਂਭਦੇ ਸਨ, ਪਰ ਭਜਨ ਸਿੰਘ ਨੂੰ ਰੋਟੀ ਟੁੱਕ ਦੇਣਾ ਉਹਨਾਂ ਨੂੰ ਔਖਾ ਲੱਗਦਾ ਸੀ। ਇਸ ਲਈ ਖੇਤ ਰੋਟੀ ਲੈ ਜਾਣ ਲੱਗੇ। ਜੰਗੀਰ ਸਿੰਘ ਅਕਸਰ ਭਜਨ ਸਿੰਘ ਦੀ ਰੋਟੀ ਵੀ ਲਿਜਾਇਆ ਕਰਦਾ ਸੀ। ਬੰਤ ਕੌਰ ਨੇ ਸੋਚਿਆ ਹੋਵੇ ਨਾ ਹੋਵੇ ਭਜਨ ਸਿੰਘ ਦੇ ਭਰਾ ਦੇ ਬੱਚਿਆਂ ਨੇ ਉਸ ਨਾਲ ਕੋਈ ਮਾੜਾ ਸਲੂਕ ਕੀਤਾ ਹੋਣਾ। ਬੰਤ ਕੌਰ ਦੀ ਗੱਲ ਦਾ ਜਵਾਬ ਦਿੰਦੇ ਹੋਏ ਭਜਨ ਸਿੰਘ ਨੇ ਆਖਿਆ, ਸਭ ਠੀਕ ਆ ਭਾਬੀ, ਪਰ ਮੈਨੂੰ ਤਾਂ ਜੰਗੀਰ ਦੀ ਫਿਕਰ ਹੁੰਦੀ ਆ। ਅੱਜ ਕੱਲ੍ਹ ਬੜਾ ਉਦਾਸ ਰਹਿਣ ਲੱਗ ਪਿਆ। ਮੈਂ ਕਈ ਵਾਰ ਪੁੱਛਿਆ ਪਰ ਮੈਨੂੰ ਕੁਝ ਨਹੀਂ ਦੱਸਦਾ। ਮੈਂ ਸੋਚਿਆ ਤੁਹਾਨੂੰ ਪਤਾ ਹੋਣਾ, ਤੁਹਾਤੋਂ ਪੁੱਛ ਲਵਾਂ। ਮੈਨੂੰ ਤਾਂ ਉਹ ਕੁਝ ਕਮਜ਼ੋਰ ਕਮਜ਼ੋਰ ਜਿਹਾ ਜਿਹਾ ਲੱਗੀ ਜਾਂਦਾ। ਭਜਨ ਸਿੰਘ ਦੀ ਗੱਲ ਸੁਣ ਬੰਤ ਕੌਰ ਚੁੱਪ ਜਿਹੀ ਹੋ ਗਈ। ਫਿਰ ਕੁਝ ਉਦਾਸ ਲਹਿਜੇ ਨਾਲ ਬੋਲੀ, ਹਾਂ, ਮੈਂ ਵੀ ਵੇਖਦੀ ਹਾਂ, ਪੰਦਰਾਂ ਕੁ ਦਿਨਾਂ ਤੋਂ ਉੱਪਰ ਹੋ ਚੱਲਿਆ। ਜਿੱਦਣ ਦਾ ਸ਼ਹਿਰੋਂ ਤਾਪ ਦੀ ਦਵਾਈ ਲੈ ਕੇ ਆਇਆ, ਉਦਣ ਦਾ ਬਾਹਲਾ ਚੁੱਪ ਰਹਿਣ ਲੱਗ ਪਿਆ। ਮੈਂ ਬਹੁਤ ਪੁੱਛਿਆ ਪਰ ਆਖਦਾ ਕੁਝ ਨਹੀਂ ਹੋਇਆ, ਸਭ ਠੀਕ ਆ। ਫਿਰ ਕੁਝ ਰੁਕਦੇ ਹੋਏ ਬੰਤ ਕੌਰ ਬੋਲੀ, ਮੈਂ ਸੋਚਿਆ ਤੁਹਾਨੂੰ ਦੱਸਿਆ ਹੋਊ ਕੁਝ, ਮੈਂ ਤੁਹਾਥੋਂ ਪੁੱਛ ਲਊ, ਪਰ ਉਸਨੇ ਤਾਂ ਤੁਹਾਨੂੰ ਵੀ ਕੁਝ ਨਹੀਂ ਦੱਸਿਆ। ਤਾਪ ਕਿੱਦਾਂ ਆ ਹੁਣ ਜੰਗੀਰ ਸਿੰਘ ਦਾ? ਹਰਭਜਨ ਸਿੰਘ ਨੇ ਪੁੱਛਿਆ। ਬੰਤ ਕੌਰ ਉਦਾਸ ਹੋ ਆਖਣ ਲੱਗੀ, ਤਾਪ ਤਾਂ ਠੀਕ ਆ ਅੱਗੇ ਨਾਲੋਂ, ਪਰ ਰੋਟੀ ਬਹੁਤ ਘੱਟ ਖਾਣ ਲੱਗ ਪਿਆ। ਆ ਦਵਾਈਆਂ ਦਾ ਲਫਾਫਾ ਭਰ ਕੇ ਲਿਆਇਆ। ਮੈਂ ਪੁੱਛਿਆ ਕਾਹਦੀਆਂ ਨੇ? ਆਖਦਾ ਤਾਪ ਤੇ ਸਿਰ ਦਰਦ ਦੀਆਂ ਨੇ। ਬੰਤ ਕੌਰ ਨੇ ਦਵਾਈਆਂ ਦਾ ਭਰਿਆ ਲਫਾਫਾ ਭਜਨ ਸਿੰਘ ਕੰਨੀ ਕਰਦਿਆਂ ਆਖਿਆ। ਭਜਨ ਸਿੰਘ ਨੂੰ ਦਵਾਈਆਂ ਬਾਰੇ ਕੋਈ ਜਾਣਕਾਰੀ ਨਹੀਂ ਸੀ, ਪਰ ਦਵਾਈਆਂ ਦਾ ਲਫਾਫਾ ਭਰਿਆ ਵੇਖ ਕੇਰਾਂ ਹਰਭਜਨ ਸਿੰਘ ਵੀ ਇੱਕ ਵਾਰ ਠਠੰਬਰ ਗਿਆ ਤੇ ਸੋਚਣ ਲੱਗਾ, ਹੋਵੇ ਨਾ ਹੋਵੇ ਜੰਗੀਰ ਪੱਕਾ ਉਸ ਤੋਂ ਆਪਣੀ ਬਿਮਾਰੀ ਛੁਪਾ ਰਿਹਾ। ਭਜਨ ਸਿੰਘ ਨੂੰ ਸੋਚੀਂ ਪਿਆ ਦੇਖ ਬੰਤ ਕੌਰ ਬੋਲੀ, ਰੋਜ਼ ਤਿੰਨੋਂ ਟਾਈਮ ਇਹਨਾਂ ਵਿੱਚੋਂ ਪੰਜ ਪੰਜ ਸੱਤ ਸੱਤ ਗੋਲੀਆਂ ਇੱਕ ਟਾਈਮ ਖਾ ਜਾਂਦਾ, ਪਰ ਜੇ ਰਜਮੀ ਰੋਟੀ ਨਹੀਂ ਖਾਊਗਾ ਤਾਂ ਦਵਾਈਆਂ ਨਾਲ ਤਾਂ ਸਿਹਤ ਹੋਰ ਖਰਾਬ ਹੋ ਜਾਊ। ਰਜਮੀ ਰੋਟੀ ਵੀ ਜ਼ਰੂਰੀ ਆ। ਇੰਨਾ ਆਖਦੇ ਹੀ ਬੰਤ ਕੌਰ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਉਸਦੇ ਹੱਥਾਂ ਤੇ ਆ ਗਿਰੇ। ਬੰਤ ਕੌਰ ਨੂੰ ਰੋਂਦਿਆਂ ਵੇਖ ਭਜਨ ਸਿੰਘ ਨੇ ਆਖਿਆ, ਭਾਬੀ ਤੂੰ ਫਿਕਰ ਨਾ ਕਰ, ਤਾਪ ਤੇ ਸਿਰ ਦਰਦ ਦੀਆਂ ਹੀ ਦਵਾਈਆਂ ਹੋਣਗੀਆਂ, ਹੌਲੀ ਹੌਲੀ ਆਪੇ ਦੱਸ ਦਿਊ। ਜਾਂ ਹੋ ਸਕਦਾ ਨੂੰਹ ਪੁੱਤ ਦੇ ਸੁਭਾਅ ਕਰਕੇ ਜ਼ਿਆਦਾ ਪਰੇਸ਼ਾਨ ਰਹਿਣ ਲੈਣ ਲੱਗ ਪਿਆ ਹੋਵੇ। ਮੈਂ ਕਰਦਾ ਗੱਲ ਉਸ ਨਾਲ ਜਾ ਕੇ। ਇੰਨਾ ਆਖ ਭਜਨ ਸਿੰਘ ਕੁਰਸੀ ਤੋਂ ਉੱਠ ਖੜਾ ਹੋਇਆ। ਭਜਨ ਸਿੰਘ ਨੂੰ ਕੁਰਸੀ ਤੋਂ ਉੱਠਦਾ ਵੇਖ ਬੰਤ ਕੌਰ ਬੋਲੀ, ਬੈਠ ਜਾ ਬਾਈ, ਚਾਹ ਬਣਾ ਦਿੰਨੀ ਆ।
ਭਜਨ ਸਿੰਘ ਨੇ ਮਨਾ ਕਰਦੇ ਨੇ ਆਖਿਆ, ਨਾ ਭਾਬੀ, ਬਸ ਖੇਤ ਜਾਣਾ, ਹੁਣ ਉੱਥੇ ਹੀ ਜੰਗੀਰ ਸਿੰਘ ਨੂੰ ਮਿਲਣਾ। ਇੰਨਾ ਆਖ ਭਜਨ ਸਿੰਘ ਗੇਟ ਤੋਂ ਬਾਹਰ ਨਿਕਲ ਆਇਆ। ਗੇਟ ਤੋਂ ਬਾਹਰ ਆਉਂਦੇ ਹੀ ਭਜਨ ਸਿੰਘ ਨੂੰ ਰਹਿ ਰਹਿ ਕੇ ਦਵਾਈਆਂ ਵਾਲਾ ਲਿਫਾਫਾ ਚੇਤੇ ਆਉਣ ਲੱਗਾ। ਆਪਣੇ ਆਪ ਨੂੰ ਬੋਲਦੇ ਆਖਣ ਲੱਗਾ, ਰੱਬਾ ਖੈਰ ਕਰੇ, ਉਸ ਨੂੰ ਕੋਈ ਸਿਹਤ ਦੀ ਸਮੱਸਿਆ ਨਾ ਖੜੀ ਹੋ ਗਈ ਹੋਵੇ। ਨੂੰਹ ਪੁੱਤ ਦੇ ਸੁਭਾਅ ਨੂੰ ਤਾਂ ਉਹ ਗੌਲਣ ਵਾਲਾ ਬੰਦਾ ਹੈ ਹੀ ਨਹੀਂ ਸੀ। ਆਪਣੀਆਂ ਸੋਚਾਂ ਵਿੱਚ ਡੁੱਬਿਆ ਭਜਨ ਸਿੰਘ ਖੇਤਾਂ ਨੂੰ ਚੱਲ ਪਿਆ। ਖੇਤ ਪਹੁੰਚ ਕੇ ਉਸਨੇ ਆਸੇ-ਪਾਸੇ ਨਿਗਾਹ ਮਾਰੀ ਤਾਂ ਖੂਹ ਲਾਗੇ ਵੱਟ ਤੇ ਬੈਠਾ ਜੰਗੀਰ ਸਿੰਘ ਉਸ ਨੂੰ ਨਜ਼ਰੀ ਪੈ ਗਿਆ। ਉਹ ਬਿਨਾਂ ਆਵਾਜ਼ ਕੀਤਿਆਂ ਚੁੱਪਚਾਪ ਜੰਗੀਰ ਸਿੰਘ ਵੱਲ ਤੁਰ ਪਿਆ। ਜੰਗੀਰ ਨੂੰ ਭਜਨ ਸਿੰਘ ਦੇ ਆਉਣ ਦਾ ਪਤਾ ਨਾ ਲੱਗਾ। ਉਸਨੇ ਜੇਬ ਚੋਂ ਪੰਜ ਸੱਤ ਗੋਲੀਆਂ ਦੇ ਪੱਤੇ ਕੱਢੇ, ਉਹਨਾਂ ਵਿੱਚੋਂ ਇੱਕ ਇੱਕ ਗੋਲੀ ਕੱਢ ਆਪਣੇ ਹੱਥ ਦੀ ਤਲੀ ਤੇ ਧਰ ਆਖਣ ਲੱਗਾ, ਤੁਹਾਡੇ ਸਹਾਰੇ ਵੀ ਹੁਣ ਕਿੰਨਾ ਕੁ ਸਮਾਂ ਲੰਘ ਜਾਊ। ਇੰਨਾ ਆਖਦਿਆਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਗੋਲੀਆਂ ਉੱਪਰ ਡਿੱਗ ਪਏ। ਉਸਨੇ ਗੋਲੀਆਂ ਆਪਣੇ ਮੂੰਹ ਵਿੱਚ ਧਰੀਆਂ ਤੇ ਕੋਲ ਪਈ ਪਾਣੀ ਦੀ ਗੜਵੀ ਚੱਕ ਸਾਰੀਆਂ ਗੋਲੀਆਂ ਅੰਦਰ ਲੰਘਾ ਲਈਆਂ ਤੇ ਸਿਰ ਤੇ ਬੰਨਿਆ ਪਰਨਾ ਲਾ ਅੱਖਾਂ ਸਾਫ਼ ਕਰ ਠੰਡਾ ਜਿਹਾ ਹੌਂਕਾ ਭਰਿਆ। ਭਜਨ ਸਿੰਘ ਜੋ ਲੁੱਕ ਕੇ ਜੰਗੀਰ ਸਿੰਘ ਨੂੰ ਵੇਖ ਰਿਹਾ ਸੀ, ਉਹ ਉੱਥੇ ਹੀ ਸੁੰਨ ਹੋ ਗਿਆ। ਉਸ ਦਾ ਸ਼ੱਕ ਸਹੀ ਸੀ, ਜੰਗੀਰੇ ਨੂੰ ਕੋਈ ਬਿਮਾਰੀ ਸੀ ਤੇ ਉਹ ਹੁਣ ਥੋੜੀ ਦੇਰ ਦਾ ਹੀ ਮਹਿਮਾਨ ਸੀ। ਆਪਣੇ ਸਾਥੀ ਲਈ ਭਜਨ ਸਿੰਘ ਦੀਆਂ ਅੱਖਾਂ ਭਰ ਆਈਆਂ, ਪਰ ਆਪਣੇ ਆਪ ਨੂੰ ਸੰਭਾਲਦਿਆਂ ਆਖਣ ਲੱਗਾ, ਨਹੀਂ, ਜੇ ਮੈਂ ਕਮਜ਼ੋਰ ਪੈ ਗਿਆ ਇਸ ਨੂੰ ਕੌਣ ਸਾਂਭੇਗਾ? ਉਸ ਨੂੰ ਮੇਰੀ ਲੋੜ ਏ। ਭਜਨ ਸਿੰਘ ਨੇ ਆਪਣੀਆਂ ਅੱਖਾਂ ਸਾਫ਼ ਕੀਤੀਆਂ ਤੇ ਫਿਰ ਚਿਹਰੇ ਤੇ ਮੁਸਕਾਨ ਲਿਆ ਜੰਗੀਰ ਨੂੰ ਪਿੱਛੋਂ ਦੀ ਆਵਾਜ਼ ਦੇ ਆਖਣ ਲੱਗਾ, ਲੈ ਤੂੰ ਇੱਥੇ ਬੈਠਾ ਏਂ ਤੇ ਮੈਂ ਤੈਨੂੰ ਪਰਲੇ ਖੇਤ ਲੱਭਦਾ ਫਿਰਦਾ। ਭਜਨ ਸਿੰਘ ਦੀ ਆਵਾਜ਼ ਸੁਣ ਜੰਗੀਰ ਸਿੰਘ ਤ੍ਰਭਕ ਗਿਆ। ਫਟਾਫਟ ਆਪਣੀਆਂ ਅੱਖਾਂ ਨੂੰ ਦੁਬਾਰਾ ਸਾਫ਼ ਕਰ ਭਜਨ ਸਿੰਘ ਕੰਨੀ ਮੂੰਹ ਕਰਕੇ ਬੋਲਿਆ, ਹਾਂ ਬਸ ਊਂ ਹੀ ਸੋਚਿਆ ਚੱਲ ਅੱਜ ਝੱਟ ਇੱਥੇ ਬਹਿ ਜਾਵਾਂ। ਭਜਨ ਸਿੰਘ ਵੀ ਆ ਕੇ ਜੰਗੀਰ ਸਿੰਘ ਕੋਲ ਬਹਿ ਗਿਆ ਤੇ ਉਸਦੇ ਚਿਹਰੇ ਤੇ ਛਾਈ ਉਦਾਸੀ ਤੇ ਫਿਕਰ ਦੇ ਬੱਦਲਾਂ ਨੂੰ ਦੇਖਦੇ ਹੋਏ ਬੋਲਿਆ, ਤੈਨੂੰ ਪਤਾ ਜੰਗੀਰਿਆ, ਬਚਪਨ ਤੋਂ ਲੈ ਕੇ ਹੁਣ ਤੱਕ ਆਪਾਂ ਪੱਕੇ ਯਾਰ ਕਿਉਂ ਰਹੇ ਹਾਂ? ਕਿਉਂਕਿ ਆਪਣੀ ਯਾਰੀ ਰੂਹਾਂ ਦੀ ਏ। ਆਪਾਂ ਇਕੱਠਿਆਂ ਕਿੰਨੇ ਸੁੱਖ ਦੁੱਖ ਹੰਢਾਏ ਨੇ। ਆਪਣੇ ਹੀ ਖਿਆਲਾਂ ਵਿੱਚ ਗੁਆਚਿਆ ਜੰਗੀਰ ਸਿੰਘ ਬੋਲਿਆ, ਹਾਂ ਭਜਨਿਆ, ਇੱਕ ਤੂੰ ਹੀ ਤਾਂ ਮੇਰਾ ਜਿਗਰੀ ਯਾਰ ਹੈ, ਪਰ ਲੱਗਦਾ ਹੁਣ ਤੇਥੋਂ ਵਿਛੜਨ ਦਾ ਸਮਾਂ ਆ ਗਿਆ। ਜੰਗੀਰ ਦੇ ਮੂੰਹੋਂ ਜਿਵੇਂ ਹੀ ਇਹ ਸ਼ਬਦ ਨਿਕਲੇ, ਉਸਨੇ ਝੱਟ ਆਪਣੀ ਗੱਲ ਬਦਲਦੇ ਹੋਏ ਆਖਿਆ, ਹਾਂ, ਆਪਾਂ ਬਚਪਨ ਤੋਂ ਲੈ ਜਵਾਨੀ ਤੱਕ ਖੂਬ ਮਸਤੀ ਕੀਤੀ ਆ। ਜਿਵੇਂ ਜਿਵੇਂ ਵਕਤ ਬੀਤਦਾ ਗਿਆ, ਹਾਲਾਤ ਚਾਹੇ ਬਦਲਦੇ ਗਏ, ਪਰ ਆਪਣੀ ਯਾਰੀ ਸਮੇਂ ਦੇ ਨਾਲ ਹੋਰ ਪੱਕੀ ਹੁੰਦੀ ਗਈ।
ਜੰਗੀਰ ਸਿੰਘ ਨੇ ਆਖਿਆ। ਭਜਨ ਸਿੰਘ ਬੋਲਿਆ, ਮੈਨੂੰ ਨਹੀਂ ਲੱਗਦਾ ਕਿ ਆਪਣੀ ਯਾਰੀ ਹੁਣ ਪੱਕੀ ਆ। ਭਜਨ ਸਿੰਘ ਦੀ ਗੱਲ ਸੁਣ ਜੰਗੀਰ ਸਿੰਘ ਨੇ ਆਖਿਆ, ਨਾ ਭਜਨਿਆ, ਐ ਨਾ ਆਖ, ਇੱਕ ਤੇਰਾ ਹੀ ਤਾਂ ਸਾਥ ਆ ਮੈਨੂੰ। ਇੰਨਾ ਆਖ ਜੰਗੀਰ ਸਿੰਘ ਦੀਆਂ ਅੱਖਾਂ ਭਰ ਆਈਆਂ, ਪਰ ਉਸਨੇ ਆਪਣੇ ਆਪ ਤੇ ਕੰਟਰੋਲ ਰੱਖਿਆ, ਅੱਖਾਂ 'ਚੋਂ ਹੰਝੂ ਬਾਹਰ ਨਾ ਆਉਣ ਦਿੱਤੇ। ਉਸ ਕਿੰਨੀ ਦੇਰ ਦੇਖ ਹਰਭਜਨ ਸਿੰਘ ਨੇ ਆਖਿਆ, ਯਾਰ ਵੀ ਆਖਦਾ ਤੇ ਆਪਣੇ ਦੁੱਖ ਦਾ ਓਹਲਾ ਵੀ ਰੱਖਦਾ, ਜਾਂ ਫਿਰ ਤੈਨੂੰ ਹੁਣ ਮੇਰੇ ਤੇ ਵਿਸ਼ਵਾਸ ਨਹੀਂ ਰਿਹਾ ਕਿ ਮੈਂ ਤੇਰੇ ਲਈ ਕੁਝ ਕਰਨ ਜੋਗਾ ਹਾਂ ਵੀ ਜਾਂ ਨਹੀਂ? ਭਜਨ ਸਿੰਘ ਦੀ ਗੱਲ ਸੁਣ ਜੰਗੀਰ ਸਿੰਘ ਦੀਆਂ ਅੱਖਾਂ ਵਿੱਚ ਰੁਕੇ ਹੰਝੂ ਆਪ ਮੁਹਾਰੇ ਵਹਿ ਤੁਰੇ। ਉਸ ਨੂੰ ਏਦਾਂ ਰੋਂਦਾ ਦੇਖ ਭਜਨ ਸਿੰਘ ਬੁਰੀ ਤਰ੍ਹਾਂ ਡਰ ਗਿਆ ਤੇ ਆਖਣ ਲੱਗਾ, ਦੱਸ ਯਾਰ ਕੀ ਹੋਇਆ? ਆਪਾਂ ਦੋਵੇਂ ਰਲ ਕੇ ਮੁਸੀਬਤ ਦਾ ਹੱਲ ਕੱਢ ਲਵਾਂਗੇ। ਜੰਗੀਰ ਸਿੰਘ ਨੇ ਆਖਿਆ, ਦੋਵੇਂ ਨਹੀਂ, ਤੂੰ ਇਕੱਲਾ ਮੈਨੂੰ ਇਸ ਮੁਸੀਬਤ ਚੋਂ ਬਾਹਰ ਕੱਢ ਸਕਦਾ। ਭਜਨ ਸਿੰਘ ਬੋਲਿਆ, ਤੇਰੇ ਲਈ ਜਾਨ ਵੀ ਹਾਜ਼ਰ ਏ, ਤੂੰ ਗੱਲ ਤਾਂ ਦੱਸ ਯਾਰ। ਜੰਗੀਰ ਸਿੰਘ ਨੇ ਪਰੜਾਈ ਆਵਾਜ਼ ਵਿੱਚ ਬੋਲਣਾ ਸ਼ੁਰੂ ਕੀਤਾ, ਤੈਨੂੰ ਪਤਾ ਪੰਦਰਾਂ ਵੀਹ ਦਿਨ ਪਹਿਲਾਂ ਮੇਰੀ ਸਿਹਤ ਠੀਕ ਨਹੀਂ ਸੀ। ਪੈਰਾਂ ਤੇ ਸੋਜ ਤਾਂ ਕਈ ਮਹੀਨਿਆਂ ਤੋਂ ਚੱਲ ਰਹੀ ਸੀ, ਪਰ ਪਿਛਲੇ ਦੋ ਤਿੰਨ ਹਫ਼ਤਿਆਂ ਤੋਂ ਕਾਫੀ ਵਧ ਗਈ ਸੀ। ਸੋਚਿਆ ਸ਼ਹਿਰ ਜਾ ਕੇ ਦਵਾਈ ਲੈ ਆਵਾਂ। ਭਜਨ ਸਿੰਘ ਨੇ ਹਾਂ ਵਿੱਚ ਸਿਰ ਹਿਲਾਉਂਦੇ ਹੋਏ ਆਖਿਆ, ਹਾਂ, ਤੂੰ ਦਿਨ ਬਹੁਤ ਦੇਰ ਨਾਲ ਮੁੜਿਆ ਸੀ। ਘਰੇ ਮੈਨੂੰ ਤੇ ਭਾਬੀ ਨੂੰ ਕਿੰਨੀ ਫਿਕਰ ਹੋ ਰਹੀ ਸੀ। ਜੰਗੀਰ ਸਿੰਘ ਬੋਲਿਆ, ਉੱਥੇ ਡਾਕਟਰਾਂ ਨੇ ਮੇਰੇ ਕੀ ਟੈਸਟ ਕੀਤੇ, ਬਸ ਉਹਨਾਂ ਵਿੱਚ ਸਮਾਂ ਲੱਗ ਗਿਆ। ਟੈਸਟ ਕਾਹਦੇ? ਟੈਸਟ? ਹਰਭਜਨ ਸਿੰਘ ਨੇ ਪੁੱਛਿਆ। ਕੀ ਆਖਿਆ ਡਾਕਟਰਾਂ ਨੇ? ਜੰਗੀਰ ਬੋਲਿਆ, ਦੱਸਦਾ ਹਾਂ, ਪਰ ਤੂੰ ਮੇਰੇ ਨਾਲ ਇੱਕ ਵਾਅਦਾ ਕਰ, ਤੂੰ ਮੇਰਾ ਆਖਾ ਨਹੀਂ ਮੋੜੇਗਾ, ਫਿਰ ਦੱਸਾਂਗਾ। ਹਾਂ ਬਾਬਾ, ਨਹੀਂ ਮੋੜਦਾ ਤੇਰਾ ਆਖਾ, ਤੂੰ ਗੱਲ ਦੱਸ ਕੀ ਆ? ਡਾਕਟਰਾਂ ਨੇ ਕੀ ਆਖਿਆ? ਜੰਗੀਰ ਸਿੰਘ ਬੋਲਿਆ, ਡਾਕਟਰ ਆਖਦੇ ਮੈਂ ਬਸ ਦੋ ਜਾਂ ਹੱਦ ਤੋਂ ਤਿੰਨ ਮਹੀਨੇ ਹੋਰ ਜੀ ਸਕਾਂਗਾ। ਜੰਗੀਰ ਸਿੰਘ ਦੀ ਗੱਲ ਸੁਣ ਭਜਨ ਸਿੰਘ ਨੇ ਭੜਕਦੇ ਹੋਏ ਆਖਿਆ, ਕੀ ਬਕਵਾਸ ਕਰੀ ਜਾਨਾ? ਡਾਕਟਰ ਨੇ ਆਖਿਆ ਤੇ ਤੂੰ ਮੰਨ ਲਿਆ? ਨਾ ਦੱਸ ਮੈਨੂੰ, ਤੈਨੂੰ ਹੋਇਆ ਕੀ ਆ? ਡਾਕਟਰ ਨੂੰ ਹੋ ਸਕਦਾ ਕੋਈ ਭੁਲੇਖਾ ਲੱਗਾ ਹੋਵੇ ਤੇ ਤੂੰ ਐਵੇਂ ਦਿਲ ਛੱਡ ਕੇ ਬਹਿ ਗਿਆ। ਭਜਨ ਸਿੰਘ ਦੀ ਗੱਲ ਸੁਣ ਜੰਗੀਰ ਸਿੰਘ ਬੋਲਿਆ, ਨਾ ਯਾਰ, ਤੈਨੂੰ ਤਾਂ ਪਤਾ ਹੀ ਆ ਮੇਰੇ ਪੈਰ ਸੁੱਜਦੇ ਨੇ। ਆਹੋ, ਫਿਰ ਕੀ ਹੋਇਆ ਜੇ ਤੇਰੇ ਪੈਰ ਸੁੱਜਦੇ ਨੇ? ਪੈਰ ਸੁੱਜਣ ਨਾਲ ਬੰਦਾ ਮਰ ਥੋੜੀ ਜਾਂਦਾ। ਹਰਭਜਨ ਸਿੰਘ ਨੇ ਉੱਚੀ ਬੋਲਦੇ ਆਖਿਆ। ਜੰਗੀਰ ਸਿੰਘ ਆਖਣ ਲੱਗਾ, ਡਾਕਟਰ ਆਖਦਾ ਮੇਰੀਆਂ ਦੋਵੇਂ ਕਿਡਨੀਆਂ ਫੇਲ ਹੋ ਗਈਆਂ ਨੇ, ਮੈਂ ਕਿਸੇ ਵੀ ਵੇਲੇ ਮੰਜਾ ਫੜ ਸਕਦਾ। ਹੁਣ ਤਾਂ ਸਰੀਰ ਵਿੱਚ ਵੀ ਜਾਨ ਨਹੀਂ ਰਹੀ, ਤਾਂ ਹੀ ਤਾਂ ਮੈਂ ਤੈਨੂੰ ਕਈ ਵਾਰ ਖੇਤ ਨੂੰ ਪਾਣੀ ਲਾਉਣ ਲਈ ਆਖ ਦਿੰਨਾ। ਤੈਨੂੰ ਤਾਂ ਪਤਾ ਮੇਰੇ ਪੁੱਤ ਤਾਂ ਕਾਸੇ ਜੋਗਾ ਨਹੀਂ।
ਭਜਨ ਸਿੰਘ ਨੇ ਜੰਗੀਰ ਦੀ ਗੱਲ ਨੂੰ ਵਿੱਚ ਹੀ ਟੋਕਦਿਆਂ ਆਖਿਆ, ਨਾ ਤੂੰ ਬੰਤ ਨੂੰ ਸਿੰਘ ਨੂੰ ਦੱਸਿਆ, ਉਹ ਕੀ ਕਹਿੰਦਾ ਇਲਾਜ ਲਈ? ਅਸੀਂ ਦੋਵੇਂ ਚਾਚਾ ਭਤੀਜਾ ਰਲ ਤੇਰਾ ਇਲਾਜ ਕਰਾ ਲਵਾਂਗੇ। ਤੇ ਜੰਗੀਰ ਸਿੰਘ ਆਖਣ ਲੱਗਾ, ਹਾਂ, ਮੈਂ ਬੰਤ ਸਿੰਘ ਨਾਲ ਗੱਲ ਕੀਤੀ ਸੀ। ਮੇਰੀ ਗੱਲ ਸੁਣ ਉਲਟਾ ਦੋਵੇਂ ਜੀ ਮੇਰੇ ਮਗਰ ਹੀ ਪੈ ਗਏ ਤੇ ਆਖਣ ਲੱਗੇ, ਕਿਤੇ ਨਹੀਂ ਹੁੰਦਾ ਤੈਨੂੰ ਕੁਝ, ਚੰਗਾ ਭਲਾ ਤਾਂ ਤੁਰਿਆ ਫਿਰਦਾ ਏਂ। ਪਰ ਤੇਰੀ ਭਾਬੀ ਬੰਤ ਕੌਰ ਨੂੰ ਮੈਂ ਕੁਝ ਨਹੀਂ ਦੱਸਿਆ। ਨੂੰਹ ਪੁੱਤ ਇਲਾਜ ਲਈ ਨਾਲ ਤੁਰਨਾ ਤਾਂ ਦੂਰ, ਹਾਲ ਚਾਲ ਵੀ ਨਹੀਂ ਪੁੱਛਦੇ। ਨਾਲੇ ਹੁਣ ਇਲਾਜ ਲਈ ਇੰਨੇ ਪੈਸੇ ਕਿੱਥੋਂ ਲਿਆਵਾਂਗਾ? ਡਾਕਟਰ ਆਖਦਾ ਪੂਰੇ ਦਸ ਪੰਦਰਾਂ ਲੱਖ ਦਾ ਖਰਚਾ ਆਊ ਇਲਾਜ ਤੇ। ਭਜਨ ਸਿੰਘ ਨੇ ਅੱਖਾਂ ਭਰ ਆਖਿਆ, ਯਾਰ ਮੈਂ ਆਪਣਾ ਕਿੱਲਾ ਵੇਚ ਦੂੰ, ਤੂੰ ਇਲਾਜ ਕਰਾ, ਮੈਂ ਤੇਰੇ ਨਾਲ ਖੜਾਂ। ਭਜਨ ਸਿੰਘ ਦੀ ਗੱਲ ਸੁਣ ਜੰਗੀਰ ਸਿੰਘ ਬੋਲਿਆ, ਕਿਡਨੀ ਦਾ ਇੰਤਜ਼ਾਮ ਵੀ ਡਾਕਟਰ ਆਖਦਾ ਸੀ ਆਪ ਹੀ ਕਰਨਾ ਪੈਂਦਾ ਏ। ਇਹ ਸੁਣ ਭਜਨ ਸਿੰਘ ਆਖਣ ਲੱਗਾ, ਮੈਂ ਕਿਡਨੀ ਵੀ ਦੇ ਦਿਉ, ਤੂੰ ਦਿਲ ਨਾ ਛੱਡ। ਕੁਝ ਦੇਰ ਲਈ ਦੋਵੇਂ ਦੋਸਤਾਂ ਵਿੱਚ ਚੁੱਪ ਪਸਰ ਗਈ। ਫਿਰ ਚੁੱਪ ਨੂੰ ਤੋੜਦਿਆਂ ਜੰਗੀਰ ਸਿੰਘ ਬੋਲਿਆ, ਯਾਰ ਮੈਨੂੰ ਮਰਨ ਦਾ ਦੁੱਖ ਨਹੀਂ, ਮੈਨੂੰ ਫਿਕਰ ਤਾਂ ਤੇਰੀ ਭਾਬੀ ਦਾ ਏ। ਮੈਂ ਆਪਣੀ ਸਾਰੀ ਜ਼ਮੀਨ ਜਾਇਦਾਦ ਉਸ ਦੇ ਨਾਂ ਕਰਵਾ ਦਿੱਤੀ ਏ। ਨੂੰਹ ਪੁੱਤ ਤੇ ਮੈਨੂੰ ਵਿਸ਼ਵਾਸ ਨਹੀਂ ਉਹ ਉਸ ਨੂੰ ਸਾਂਭਣਗੇ। ਬੰਤ ਕੌਰ ਵਿਚਾਰੀ ਬਾਹਲੀ ਭੋਲੀ ਏ, ਤੂੰ ਮੇਰਾ ਇੱਕ ਕੰਮ ਕਰੇਗਾ? ਹਰਭਜਨ ਸਿੰਘ ਬੋਲਿਆ, ਇਹ ਵੀ ਕੋਈ ਆਖਣ ਵਾਲੀ ਆ? ਤੂੰ ਕੰਮ ਦੱਸ, ਤੇਰੇ ਲਈ ਤਾਂ ਜਾਨ ਵੀ ਹਾਜ਼ਰ ਆ। ਜੰਗੀਰ ਸਿੰਘ ਬੋਲਿਆ, ਠੀਕ ਆ, ਤਾਂ ਹੁਣ ਮੈਂ ਤਾਂ ਨਹੀਂ ਹੋ ਸਕਦਾ, ਜਾਣਾ ਤੇ ਤੈਅ ਏ, ਬਸ ਮੇਰੇ ਜਾਣ ਤੋਂ ਪਹਿਲਾਂ ਤੂੰ ਮੇਰੇ ਨਾਲ ਇੱਕ ਵਾਅਦਾ ਕਰ ਲਵੀਂ ਤਾਂ ਮੇਰੀ ਜਾਨ ਸੌਖੀ ਹੋ ਜਾਵੇਗੀ। ਭਜਨ ਸਿੰਘ ਨੇ ਆਖਿਆ, ਮੈਂ ਵਾਅਦਾ ਕਰਦਾ ਹਾਂ, ਤੂੰ ਜੋ ਆਖੇਂਗਾ, ਜਿਵੇਂ ਆਖੇਂਗਾ ਮੈਂ ਕਰਾਂਗਾ, ਪਰ ਯਾਰ ਇਹ ਮਰਨ ਵਾਲੀਆਂ ਗੱਲਾਂ ਨਾ ਕਰ। ਜੇ ਬੰਤ ਸਿੰਘ ਸਾਥ ਨਹੀਂ ਦਿੰਦਾ ਤਾਂ ਕੀ ਏ, ਤੇਰਾ ਇਹ ਯਾਰ ਅਜੇ ਜਿਉਂਦਾ ਏ, ਤੇਰਾ ਇਲਾਜ ਵੀ ਕਰਵਾਊ ਤੇ ਤੇਰੀ ਖੇਤੀ ਦੀ ਵੀ ਮੈਂ ਆਪੇ ਸਾਂਭ ਸੰਭਾਲ ਕਰ ਲਵਾਂਗਾ। ਜੰਗੀਰ ਸਿੰਘ ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਬੋਲਿਆ, ਦੇਖ ਭਜਨਿਆ, ਤੇਰਾ ਪਹਿਲਾ ਵਿਆਹ ਕਾਮਯਾਬ ਨਹੀਂ ਸੀ ਹੋਇਆ ਤੇ ਤੂੰ ਡਰਦੇ ਨੇ ਦੁਬਾਰਾ ਵਿਆਹ ਨਹੀਂ ਕਰਵਾਇਆ। ਭਰਾਵਾਂ ਦੇ ਬੱਚੇ ਤੇਰੀ ਜ਼ਮੀਨ ਜਾਇਦਾਦ ਦੀ ਤਾਂ ਚੰਗੀ ਤਰ੍ਹਾਂ ਸਾਂਭ ਸੰਭਾਲ ਕਰਦੇ ਨੇ, ਪਰ ਤੈਨੂੰ ਸਾਂਭਣਾ ਉਹਨਾਂ ਨੂੰ ਔਖਾ ਲੱਗਦਾ। ਤੇਰੀ ਰੋਟੀ ਟੁੱਕ ਦਾ ਵੀ ਕੋਈ ਸਮਾਂ ਨਹੀਂ, ਮਰਜ਼ੀ ਨਾਲ ਦਿੰਦੇ ਨੇ। ਜੰਗੀਰ ਦੀ ਗੱਲ ਸੁਣ ਭਜਨ ਸਿੰਘ ਚਾਹੁੰਦਾ ਹੋਇਆ ਵੀ ਕੁਝ ਬੋਲ ਨਾ ਸਕਿਆ। ਜੰਗੀਰ ਸਿੰਘ ਅੱਗੇ ਬੋਲਿਆ, ਮੇਰੇ ਜਾਣ ਤੋਂ ਬਾਅਦ ਤੂੰ ਬੰਤ ਕੌਰ ਨਾਲ ਵਿਆਹ ਕਰਵਾ ਲਵੀਂ। ਤੈਨੂੰ ਪਤਾ ਉਹ ਮੇਰੇ ਤੋਂ ਪੂਰੇ ਦਸ ਸਾਲ ਛੋਟੀ ਏ। ਮੇਰੇ ਬਾਅਦ ਉਸਦਾ ਕਿਸੇ ਨੇ ਖਿਆਲ ਨਹੀਂ ਰੱਖਣਾ। ਆਪਣੀ ਉਮਰ ਕਿਵੇਂ ਕੱਢੇਗੀ? ਮੇਰਾ ਇਹ ਕੰਮ ਤੈਨੂੰ ਕਰਨਾ ਹੀ ਪੈਣਾ। ਮੈਂ ਇੱਕ ਚਿੱਠੀ ਬੰਤ ਕੌਰ ਲਈ ਵੀ ਇਹ ਸਭ ਲਿਖ ਕੇ ਰੱਖ ਜਾਵਾਂਗਾ।
ਭਜਨ ਸਿੰਘ ਕੁਝ ਬੋਲਦਾ, ਜੰਗੀਰ ਸਿੰਘ ਫਿਰ ਬੋਲਿਆ, ਮੇਰੇ ਯਾਰ ਦੀ ਵੀ ਰੋਟੀ ਪੱਕਦੀ ਹੋ ਜਾਊ, ਉਸ ਨੂੰ ਭੁੱਖਾ ਨਹੀਂ ਰਹਿਣਾ ਪਵੇਗਾ ਤੇ ਬੰਤ ਕੌਰ ਨੂੰ ਤੇਰਾ ਸਾਥ ਮਿਲ ਜਾਊ। ਤੁਸੀਂ ਇੱਕ ਦੂਜੇ ਦਾ ਸਹਾਰਾ ਬਣ ਕੇ ਜ਼ਿੰਦਗੀ ਜੀ ਲਵੋਗੇ। ਆਖਿਰ ਜਿਉਣ ਦਾ ਹੱਕ ਸਭ ਨੂੰ ਆ, ਮਰਨ ਵਾਲੇ ਦੇ ਨਾਲ ਮਰਿਆ ਨਹੀਂ ਜਾ ਸਕਦਾ। ਇੰਨਾ ਆਖ ਜੰਗੀਰ ਸਿੰਘ ਉੱਠ ਖੜਾ ਹੋਇਆ ਤੇ ਤੁਰਦੇ ਤੁਰਦੇ ਆਖਣ ਲੱਗਾ, ਦੇਖੀਂ ਯਾਰਾ, ਵਾਅਦਾ ਪੱਕਾ ਏ, ਨਿਭਾਉਣਾ ਪੈਣਾ। ਮੈਨੂੰ ਤੇਰੇ ਉੱਪਰ ਵਿਸ਼ਵਾਸ ਆ। ਇੰਨਾ ਆਖ ਜੰਗੀਰ ਸਿੰਘ ਉੱਥੋਂ ਚਲਾ ਗਿਆ ਤੇ ਭਜਨ ਸਿੰਘ ਉੱਥੇ ਬੈਠਾ ਰਿਹਾ। ਜੰਗੀਰ ਸਿੰਘ ਦੀਆਂ ਆਖੀਆਂ ਗੱਲਾਂ ਉਸ ਨੂੰ ਪਰੇਸ਼ਾਨ ਕਰਨ ਲੱਗੀਆਂ। ਉਸ ਦੇ ਮੂੰਹੋਂ ਨਿਕਲਿਆ, ਕਿੱਡਾ ਜਿਗਰਾ ਆ ਮੇਰੇ ਜਿਗਰੀ ਯਾਰ ਦਾ, ਜੰਗੀਰ ਦਾ, ਵਾਹਿਗੁਰੂ ਉਸ ਨੂੰ ਠੀਕ ਕਰ ਦੇ। ਭਜਨ ਸਿੰਘ ਨੂੰ ਉੱਥੇ ਬੈਠਿਆਂ ਵਾਹਵਾ ਸਮਾਂ ਹੋ ਗਿਆ ਸੀ। ਆਪਣੀਆਂ ਸੋਚਾਂ ਵਿੱਚ ਡੁੱਬਿਆ ਭਜਨ ਸਿੰਘ ਉੱਥੋਂ ਉੱਠ ਪਰ ਘਰ ਜਾਣ ਨੂੰ ਉਸ ਦਾ ਦਿਲ ਨਹੀਂ ਸੀ ਕਰ ਰਿਹਾ। ਫਿਰ ਵੀ ਉਸਨੇ ਘਰ ਦੇ ਰਸਤੇ ਵੱਲ ਪੈਰ ਵਧਾ ਦਿੱਤੇ। ਘਰ ਪਹੁੰਚਦੇ ਨੂੰ ਕਿਸੇ ਨੇ ਰੋਟੀ ਨਾ ਪੁੱਛੀ ਤੇ ਨਾ ਹੀ ਉਸਨੇ ਮੰਗੀ। ਬਸ ਚੁੱਪਚਾਪ ਆਪਣੇ ਕਮਰੇ ਵਿੱਚ ਜਾ ਲੰਮਾ ਪੈ ਗਿਆ। ਛੱਤ ਵੱਲ ਵੇਖਦਾ ਵੇਖਦਾ ਆਪਣੇ ਤੇ ਜੰਗੀਰੇ ਦੀ ਦੋਸਤੀ ਬਾਰੇ ਸੋਚਦਾ ਰਿਹਾ। ਫਿਰ ਉਸ ਵਾਅਦੇ ਬਾਰੇ ਸੋਚਣ ਲੱਗਾ ਜਿਹੜਾ ਅੱਜ ਹੀ ਜੰਗੀਰ ਸਿੰਘ ਨੇ ਉਸ ਤੋਂ ਲਿਆ ਸੀ। ਸੋਚਾਂ ਵਿੱਚ ਡੁੱਬੇ ਨੂੰ ਕਿਹੜੇ ਵੇਲੇ ਨੀਂਦ ਆ ਗਈ, ਉਸ ਨੂੰ ਪਤਾ ਹੀ ਨਾ ਲੱਗਾ। ਸਵੇਰੇ ਵੀ ਉਸ ਨੂੰ ਕਿਸੇ ਨੇ ਚਾਹ ਨਾ ਪੁੱਛੀ ਤੇ ਉਹ ਬਿਨਾਂ ਚਾਹ ਪੀਤਿਆਂ ਖੇਤਾਂ ਨੂੰ ਚਲਾ ਗਿਆ। ਖੇਤ ਪਹੁੰਚ ਉਸ ਦੀਆਂ ਅੱਖਾਂ ਜੰਗੀਰ ਸਿੰਘ ਨੂੰ ਲੱਭਣ ਲੱਗੀਆਂ, ਪਰ ਉਸ ਨੂੰ ਜੰਗੀਰ ਸਿੰਘ ਕਿਧਰੇ ਨਜ਼ਰ ਹੀ ਨਾ ਪਿਆ। ਫਿਰ ਆਖਣ ਲੱਗਾ, ਰੱਬਾ ਖੈਰ ਕਰੀਂ, ਮੇਰੇ ਯਾਰ ਨੂੰ ਠੀਕ ਕਰ ਦੇ, ਉਸ ਬਦਲੇ ਚਾਹੇ ਮੈਨੂੰ ਬਿਮਾਰ ਕਰ ਦੇ। ਆਪਣੇ ਖੇਤਾਂ ਦੇ ਨਾਲ ਭਜਨ ਸਿੰਘ ਜੰਗੀਰ ਸਿੰਘ ਦੇ ਖੇਤਾਂ ਨੂੰ ਵੀ ਪਾਣੀ ਲਾਉਣ ਲੱਗ ਪਿਆ। ਖੇਤਾਂ ਨੂੰ ਪਾਣੀ ਲਾਉਂਦੇ ਨੂੰ ਚਾਹ ਦੀ ਤੋਟ ਲੱਗੀ ਤਾਂ ਦੇਖਿਆ ਸਾਹਮਣੇ ਜੰਗੀਰ ਸਿੰਘ ਆ ਰਿਹਾ ਸੀ। ਉਸ ਦੇ ਹੱਥ ਵਿੱਚ ਡੋਲੂ ਸੀ। ਡੋਲੂ ਲੈ ਸਿੱਧਾ ਭਜਨ ਸਿੰਘ ਕੋਲ ਆਖਣ ਲੱਗਾ, ਚੱਲ ਯਾਰ ਚਾਹ ਪੀਂਦੇ ਹਾਂ ਬੈਠ ਕੇ, ਤੈਨੂੰ ਦੇਖ ਕੇ ਤਾਂ ਐਂ ਲੱਗਦਾ ਤੂੰ ਰਾਤ ਰੋਟੀ ਨਹੀਂ ਖਾਧੀ ਤੇ ਸਵੇਰੇ ਵੀ ਜਿਵੇਂ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।